ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਭਾਹਿ ਨ ਵਿਝਵੈ, ਜੇ ਭਵੈ ਦਿਸੰਤਰ ਦੇਸ। ਅੰਤਰ ਮੈਲ ਨਾ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਭਰਮੇ ਭਾਹਿ ਨ ਵਿਝਵੈ, ਜੇ ਭਵੈ ਦਿਸੰਤਰ ਦੇਸ। ਅੰਤਰ ਮੈਲ ਨਾ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਲੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਸ੍ਰੀ ਰਾਗ ਮਹੱਲਾ ਪਹਿਲਾ ਦੇ ਰੂਪ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਦਰਜ ਕੀਤਾ ਹੈ। ਇੱਥੇ ਗੁਰੂ ਕੇ ਸਿੱਖਾਂ ਨੇ ਸਤਿਗੁਰੂ ਮਹਾਰਾਜ ਜੀ ਨੂੰ ਇਹ ਬੇਨਤੀ ਕੀਤੀ, ਮਹਾਰਾਜ, ਸੰਸਾਰ ਦੇ ਬਾਕੀ ਧਰਮਾਂ ਦੀਆਂ ਰੀਤਾਂ ਨੇ, ਉਹਨਾਂ ਦੀ ਮਾਨਤਾ ਹੈ ਕਿ ਜੇਕਰ ਸਰੋਵਰਾਂ ਤੇ ਜਾ ਕੇ ਇਸ਼ਨਾਨ ਕਰੀਏ ਜਾਂ ਜਿਹੜੇ 68 ਤੀਰਥ ਸਨਾਤਨ ਮਤ ਨੇ ਮੰਨੇ ਹੋਏ ਆ ਵੀ ਉਹਨਾਂ ਤੇ ਜਾ ਕੇ ਇਸ਼ਨਾਨ ਕਰੀਏ ਤੇ ਸਾਡੇ ਸਾਰੇ ਪਾਪ ਲਹਿ ਜਾਂਦੇ ਆ, ਜੀਵਨ ਅੰਦਰ ਕੀਤੀਆਂ ਹੋਈਆਂ ਗਲਤੀਆਂ ਭੁੱਲਾਂ ਬਖਸ਼ੀਆਂ ਜਾਂਦੀਆਂ। ਕੀ ਮਹਾਰਾਜ ਇਹ ਗੱਲ ਸੱਚੀ ਹੈ? ਇਸ ਤਰ੍ਹਾਂ ਹੋ ਸਕਦਾ? ਫਿਰ ਇੱਥੇ ਸਤਿਗੁਰੂ ਮਹਾਰਾਜ ਨੇ ਇਸ ਸ਼ਬਦ ਦੇ ਦੁਆਰਾ ਇਹਨਾਂ ਦੇ ਕੀਤੇ ਹੋਏ ਸਵਾਲ ਦਾ ਉੱਤਰ ਦਿੱਤਾ। ਪਰ ਯਾਦ ਰੱਖਿਓ, ਇੱਥੇ ਸਤਿਗੁਰੂ ਮਹਾਰਾਜ ਵੱਲੋਂ ਬਖਸ਼ਿਸ਼ ਕੀਤੇ ਹੋਏ ਗੁਰੂ ਕੇ ਸਰੋਵਰਾਂ ਦੀ ਗੱਲ ਨਹੀਂ ਹੋ ਰਹੀ। ਇੱਥੇ ਸੰਸਾਰ ਦੇ ਅੰਦਰ ਮੰਨੀਆਂ ਜਾਂਦੀਆਂ ਹੋਰ ਸਥਾਨਾਂ ਦੀ ਗੱਲ ਹੋ ਰਹੀ ਹੈ, ਜਿਹੜੇ ਇਸ ਗੱਲ ਦਾ ਪ੍ਰਚਾਰ ਕਰਦੇ ਆ ਵੀ ਤੁਸੀਂ ਜੋ ਮਰਜ਼ੀ ਕਰ ਰਹੇ ਹੋ, ਜਿੱਥੇ ਜੋ ਮਰਜ਼ੀ ਕੀਤਾ, ਇੱਕ ਵਾਰ ਆ ਕੇ ਟੁੱਬੀ ਲਾ ਦਿਓਗੇ ਤੇ ਤੁਹਾਡੇ ਪਾਪ ਧੋਤੇ ਜਾਣਗੇ। ਸੋ ਮਹਾਰਾਜ ਨੇ ਉਸ ਗੱਲ ਦਾ ਭਾਈ ਇੱਥੇ ਜਿਹੜਾ ਉਹ ਉੱਤਰ ਦਿੱਤਾ ਹੈ। ਗੁਰੂ ਕੇ ਸਥਾਨਾਂ ਤੇ ਗੁਰੂ ਕੇ ਸਰੋਵਰਾਂ ਨੂੰ ਆਪਾਂ ਇੱਥੇ ਤੁਲਨਾ ਉਹ ਨਹੀਂ ਦੇ ਸਕਦੇ। ਸੋ ਰਹੋ ਵਿਚਾਰ ਸਤਿਗੁਰੂ ਮਹਾਰਾਜ ਕਿਰਪਾ ਕਰਕੇ ਸਮਝਾ ਰਹੇ ਹਨ। ਭਰਮੇ ਭਾਹਿ ਨਾ ਵਿਝਵੈ, ਜੇ ਭਵੈ ਦਿਸੰਤਰ ਦੇਸ। ਮਹਾਰਾਜ ਕਹਿੰਦੇ ਭਰਮੇ ਭ੍ਰਮਣ ਕਰਨਾ, ਤੁਰਨਾ ਫਿਰਨਾ। ਕਹਿੰਦੇ ਚਾਰ ਚੁਫੇਰੇ ਭ੍ਰਮਣ ਕਰਕੇ ਤੁਰ ਫਿਰ ਕੇ ਭਾਹਿ ਨਾ ਵਿਝਵੈ, ਕਹਿੰਦੇ ਭਾਹਿ ਭਾਵ ਮੈਲ ਨਹੀਂ ਉਤਰਦੀ, ਮੈਲ ਨਹੀਂ ਲੱਥਦੀ। ਜੇ ਭਵੈ ਦਿਸੰਤਰ ਦੇਸ, ਕਹਿੰਦੇ ਜੇ ਦਿਸੰਤਰਾਂ ਦੇ ਵਿੱਚ, ਦੇਸ਼ਾਂ ਦੇ ਵਿੱਚ, ਦੁਨੀਆ ਦੇ ਵੱਖੋ ਵੱਖਰੇ ਥਾਵਾਂ ਤੇ ਭਟਕ ਕੇ ਕੇਵਲ ਟੁੱਬੀਆਂ ਹੀ ਮਾਰੀਆਂ, ਪਰ ਤ੍ਰਿਸ਼ਨਾ ਰੂਪੀ ਅੱਗ ਜਿਹੜੀ ਅੰਦਰੋਂ ਤੇਰੇ ਖਤਮ ਨਹੀਂ ਹੋਈ, ਤੇਰੇ ਮਨ ਦੇ ਅੰਦਰ ਜਿਹੜੀ ਮੈਲ ਨਹੀਂ ਗਈ ਜਾਂ ਤੇਰੇ ਮਨ ਦਾ ਪਰਿਵਰਤਨ ਨਹੀਂ ਹੋਇਆ, ਭਾਵ ਚੀਜ਼ਾਂ ਨੂੰ ਦੇਖਣ ਦੀ, ਸਮਝਣ ਦੀ ਤੇਰੀ ਬਿਰਤੀ ਨਹੀਂ ਬਦਲੀ, ਜਾਂ ਜੋ ਕੰਮ ਪਹਿਲਾਂ ਕਰਦਾ ਸੀ ਉਹੀ ਕੰਮ ਤੀਰਥਾਂ ਤੇ ਕਰਦਾ ਰਿਹਾ ਤੇ ਤੀਰਥਾਂ ਤੋਂ ਆ ਕੇ ਵੀ ਜੇਕਰ ਤੂੰ ਆਪਣੀ ਜੀਵਨ ਸ਼ੈਲੀ ਵਿੱਚ ਸੁਧਾਰ ਨਹੀਂ ਲੈ ਕੇ ਆਇਆ, ਤੇ ਇਹਦਾ ਮਤਲਬ ਹੈ ਵੀ ਤੇਰਾ ਉੱਥੇ ਗਏ ਦਾ, ਟੁੱਬੀ ਲਾਈ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਤੇ ਮਹਾਰਾਜ ਨੇ ਫਿਰ ਇੱਥੇ ਸਮਝਾਇਆ, ਭਰਮੇ ਭਾਹਿ ਨਾ ਵਿਝਵੈ, ਜੇ ਭਵੈ ਦਿਸੰਤਰ ਦੇਸ। ਕਹਿੰਦੇ ਇਸੇ ਤਰ੍ਹਾਂ ਜਿਹੜਾ ਲੋਭ ਹੈ, ਹੰਕਾਰ ਹੈ, ਇਸੇ ਤਰ੍ਹਾਂ ਮਨ ਦੇ ਅੰਦਰ ਜਿਹੜੇ ਮਾੜੇ ਵਿਕਾਰ, ਪੁੱਠੀਆਂ ਚੀਜ਼ਾਂ